ਤਾਂ ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ ਨੇ ਕੇਂਦਰ ਸਰਕਾਰ ਨੂੰ ਇੱਕ ਪੱਤਰ ਲਿਖਿਆ ਹੈ। ਮੈਥਨੋਲ ਸੰਬੰਧੀ ਸਖਤ ਕਾਨੂੰਨ ਬਣਾਉਣ ਦੀ ਮੰਗ ਕੀਤੀ ਗਈ ਹੈ। ਮੈਥਨੋਲ ਦੀ ਗਲਤ ਵਰਤੋਂ ਜਾਨਲੇਵਾ ਬਣ ਰਹੀ ਹੈ। ਚੀਮਾ ਸਾਹਿਬ ਨੇ ਜਿਹੜਾ ਇਹ ਜ਼ਿਕਰ ਕੀਤਾ ਹੈ। ਇੰਡਸਟਰੀ ਐਕਟ ਉੱਨੀ ਸੌ ਇਕਵੰਜਾ ਦੇ ਤਹਿਤ ਮੈਥਨੋਲ ਦੇ ਲਈ ਸਖਤ ਨਿਯਮਾਂ ਦੀ ਮੰਗ ਕੀਤੀ ਗਈ ਹੈ। ਮੈਥਨੋਲ ਅਪਰਾਧੀਆਂ ਦੇ ਹੱਥਾਂ ਦੇ ਵਿੱਚ ਇੱਕ ਹਥਿਆਰ ਹੈ। ਜ਼ਹਿਰੀਲੀ ਸ਼ਰਾਬ ਦਾ ਖਤਰਾ ਪੰਜਾਬ ਸਣੇ ਪੂਰੇ ਮੁਲਕ ਦੇ ਵਿੱਚ ਫੈਲ ਰਿਹਾ ਹੈ।
ਮਜੀਠਾ ਦੇ ਵਿੱਚ ਮੈਥਨੋਲ ਅਲਕੋਹਲ ਨੂੰ ਪੀਣ ਕਾਰਨ, ਉਸ ਦੀ ਬਣੀ ਸ਼ਰਾਬ ਨੂੰ ਪੀਣ ਕਾਰਨ ਬਹੁਤ ਸਾਰੇ ਲੋਕਾਂ ਦੀ ਜਿਹੜੀ ਮੌਤ ਹੋਈ ਹੈ। ਪਰ ਇਹ ਮੈਥਨੋਲ ਜਿਹੜੀ ਹੈਗੀ ਹੈ, ਇਹਨੂੰ ਬਣਾ ਲੈ ਕੇ ਆਉਣ ਵਾਸਤੇ ਕੋਈ ਨਿਯਮ ਨਹੀਂ, ਕੋਈ ਲਾਇਸੈਂਸ ਨਹੀਂ ਹੈਗਾ। ਪੰਜਾਬ ਦੇ ਐਕਸਾਈਜ਼ ਮਿਨਿਸਟਰ ਹਰਪਾਲ ਚੀਮਾ ਉਹਨਾਂ ਵੱਲੋਂ ਇੱਕ ਲੈਟਰ ਲਿਖਿਆ ਗਿਆ ਕੇਂਦਰ ਦੇ ਕਮਰਸ ਅਤੇ ਇੰਡਸਟਰੀ ਮਿਨਿਸਟਰ ਪਿਊਸ਼ ਗੋਇਲ ਨੂੰ ਕਿ ਇਹਦੇ ਵਾਸਤੇ ਨਿਯਮ ਹੋਣ ਤਾਂ ਕਿ ਟਰੈਕਿੰਗ ਹੋ ਸਕੇ ਕਿ ਕਿੱਥੋਂ ਖਰੀਦੀ ਜਾ ਰਹੀ ਹੈ ਤੇ ਕਿਸ ਕੰਮ ਵਰਤੀ। ਸਾਡੇ ਨਾਲ ਚੀਮਾ ਸਾਹਿਬ। ਚੀਮਾ ਸਾਹਿਬ, ਕੀ ਪੱਤਰ ਲਿਖਿਆ ਤੁਸੀਂ ਜੀ?
ਦੇਖੋ, ਜਿਹੜਾ ਮੈਥਨੋਲ ਅਲਕੋਹਲ ਆ, ਇਹ ਇੰਡਸਟਰੀਅਲ ਐਕਟ ਉੱਨੀ ਸੌ ਇਕਵੰਜਾ ਦੇ ਤਹਿਤ ਰੈਗੂਲੇਟ ਹੁੰਦਾ ਹੈਗਾ। ਉੱਨੀ ਸੌ ਇਕਵੰਜਾ ਚ ਐਕਟ ਬਣਿਆ ਸੀ, ਉਸ ਤੋਂ ਬਾਅਦ ਕਦੇ ਸੋਧ ਨਹੀਂ ਹੋਈ ਹੈਗੀ, ਕੋਈ ਰੂਲ ਐਂਡ ਰੈਗੂਲੇਸ਼ਨ ਨਹੀਂ ਬਣੇ ਹੈਗੇ, ਕਿਉਂਕਿ ਹੁਣ ਆਨਲਾਈਨ ਵਿਕਰੀ ਹੁੰਦੀ ਆ। ਪਹਿਲਾਂ ਤਾਂ ਆਫਲਾਈਨ ਵਿਕਰੀ ਹੁੰਦੀ ਸੀ, ਲੋਕ ਜਾਂਦੇ ਸੀ, ਕੋਈ ਇੱਕ ਅੱਧਾ ਲਾਇਸੈਂਸ ਕੋਈ ਸਟੇਟ ਲੈਵਲ ਤੇ ਹੁੰਦਾ ਸੀ, ਕੋਈ ਡਿਸਟ੍ਰਿਕਟ ਲੈਵਲ ਤੇ ਹੁੰਦਾ ਸੀ। ਹੁਣ ਜਦੋਂ ਆਨਲਾਈਨ ਵਿਕਰੀ ਹੋਣ ਲੱਗੀ ਤਾਂ ਬਹੁਤ ਜਗ੍ਹਾ ਤੇ ਇਹਦੀ ਦੁਰਵਰਤੋਂ ਹੋ ਰਹੀ ਹੈ। ਦੇਸ਼ ਦੇ ਅੰਦਰ ਬਹੁਤ ਸਾਰੀਆਂ ਹਿਊਜ ਟ੍ਰੈਜਡੀ ਵਾਪਰਦੀਆਂ ਨੇ, ਬਹੁਤ ਸਾਰੀਆਂ ਜਾਨਾਂ ਚਲੀਆਂ ਜਾਂਦੀਆਂ ਨੇਗੀਆਂ, ਕੋਈ ਮੈਕੈਨਿਜ਼ਮ ਨਹੀਂ ਬਣਿਆ ਹੋਇਆ। ਮੈਂ ਪਿਊਸ਼ ਗੋਇਲ ਜੀ ਨੂੰ ਬੇਨਤੀ ਕੀਤੀ ਹੈ ਕਿ ਟਰੈਕ ਐਂਡ ਟਰੇਸ ਸਿਸਟਮ ਬਣਾਇਆ ਜਾਵੇ ਔਰ ਸਰਟਨ ਸਖਤ ਰੂਲ ਬਣਾਏ ਜਾਣ ਤਾਂ ਕਿ ਇਹਦੀ ਦੁਰਵਰਤੋਂ ਭਵਿੱਖ ਦੇ ਵਿੱਚ ਨਾ ਹੋਵੇ।
ਤੇ ਆਪਾਂ ਲਾਇਸੈਂਸ ਦੀ ਗੱਲ ਕਰਦੇ ਹਾਂ ਕਿ ਪੰਜਾਬ 'ਚ ਜੋ ਲੋਕ ਖਰੀਦ ਕੇ ਲੈ ਕੇ ਆਉਂਦੇ ਆ, ਜਿਹੜੇ ਆਪਾਂ ਪਕੜੇ ਵੀ ਹੈਗੇ ਆ, ਤਾਂ ਉਹਨਾਂ ਕੋਲ ਲਾਇਸੈਂਸ ਸੀਗਾ ਜਾਂ ਨਹੀਂ ਸੀਗਾ ਜੀ?
ਦੇਖੋ, ਉਹਨਾਂ ਕੋਲ ਲਾਇਸੈਂਸ ਹੈ ਨਹੀਂ ਸੀ ਨਾ। ਮੈਂ ਇਹੀ ਗੱਲ ਕਰ ਰਿਹਾ ਕਿ ਉਹਨਾਂ ਨੇ ਆਨਲਾਈਨ ਵਿਕਰੀ ਕੀਤੀ, ਤੁਸੀਂ ਵੀ ਕਰ ਲਓ। ਤੁਸੀਂ ਹੁਣੇ ਤੁਸੀਂ ਕੋਈ ਵੀ ਜਿਹੜਾ ਆਨਲਾਈਨ ਜਾਓ, ਆਨਲਾਈਨ ਜਾ ਕੇ ਆਪਣਾ ਆਰਡਰ ਬੁੱਕ ਕਰਾਓ, ਕੱਲ੍ਹ ਜਾਂ ਪਰਸੋਂ ਤੁਹਾਡੇ ਕੋਲੇ ਮੈਥਨੋਲ ਅਲਕੋਹਲ ਆ ਜਾਊਗਾ। ਸੋ ਉਹਦੀ ਤੁਸੀਂ ਦੁਰਵਰਤੋਂ ਹੋ ਜਾਊਗੀ। ਸੋ ਇਸੇ ਗੱਲ ਕਰਕੇ ਕਹਿੰਦੇ ਕਿ ਜਿਹੜਾ ਆਨਲਾਈਨ ਵੀ ਵਿਕਰੀ ਕਰਦਾ, ਇਹ ਕਿਉਂਕਿ ਇੱਕ ਜ਼ਹਿਰੀਲਾ ਪਦਾਰਥ ਆ, ਇਹ ਜਿਹੜਾ ਪੋਇਜ਼ਨਸ ਸਬਸਟੈਂਸ ਹੈਗਾ, ਸੋ ਇਹਦੇ ਲਈ ਬਹੁਤ ਹੀ ਸਖਤ ਜਿਹੜੇ ਰੂਲ ਬਣਨੇ ਚਾਹੀਦੇ ਨੇ। ਉਹ ਰੂਲ ਕਿਤੇ ਨਾ ਕਿਤੇ ਹੈ ਨਹੀਂ। ਸੋ ਉਹਦੇ ਲਈ ਮੈਂ ਰਿਕੁਐਸਟ ਕੀਤੀ ਕਿ ਰੂਲ ਤੁਰੰਤ ਬਣਾਏ ਜਾਣ।
ਤੇ ਬਿਲਕੁਲ ਜਿਹੜੀ ਜਾਂਚ ਹੈਗੀ ਕੀਤੀ ਜਾ ਰਹੀ ਹੈ, ਪਰ ਸਖਤ ਕਾਨੂੰਨ ਬਣਨ, ਸਖਤ ਨਿਯਮ ਬਣੇ ਤਾਂ ਕਿ ਇਹਦੀ ਜਿਹੜੀ ਹੈ ਟ੍ਰੇਸਿੰਗ ਹੋ ਸਕੇ। ਟ੍ਰੇਸਿੰਗ ਤੋਂ ਭਾਵ ਹੈਗਾ ਕਿ ਕੋਈ ਖਰੀਦਦਾ, ਕੌਣ ਖਰੀਦਣ ਵਾਲਾ, ਕਿਸ ਕਿਸ ਵਾਸਤੇ ਖਰੀਦੀ ਹੈ, ਕਿਸ ਪਰਪਸ ਲਈ ਖਰੀਦੀ ਹੈ ਤੇ ਕਿੱਥੇ ਜਾ ਰਹੀ ਹੈ। ਇਹਦੇ ਵਾਸਤੇ ਨਿਯਮ ਬਣਨੇ ਬਹੁਤ ਜ਼ਰੂਰੀ, ਜਿੱਦਾਂ ਕਿ ਐਥਨੋਲ ਨੂੰ ਲੈ ਕੇ ਨਿਯਮ ਹੈ, ਉਸ ਤਰ੍ਹਾਂ ਦਾ ਨਿਯਮ ਬਣਾਉਣ ਦੀ ਗੱਲ ਕੀਤੀ ਗਈ ਹੈ। ਕੈਮਰਾ ਪਰਸਨ ਅਸ਼ਿਮ ਮਨਾਸ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਚੰਡੀਗੜ੍ਹ।